ਆਪਾਂ ਪੰਜਾਬ ਸਰਕਾਰ ਦੀ ਜਦੋਂ ਗੱਲ ਕਰਦੇ ਹਾਂ ਤੇ ਪਿਛਲੇ ਟਾਈਮ ਤੋਂ ਜ਼ਮੀਨਾਂ ਵਾਲਾ ਰੌਲਾ ਲੈਂਡ ਪੂਲਿੰਗ ਵੇਲੇ ਤੋਂ ਜ਼ਿਆਦਾ ਸ਼ੁਰੂ ਹੋਇਆ, ਜਿਹੜਾ ਫਿਰ ਉਹ ਗਮਾਡਾ ਵਾਲੀ ਗੱਲ ਆਉਂਦੀ ਰਹੀ, ਫਿਰ ਉਹ ਇੱਕ ਮੁਹਾਲੀ ਦੀ ਮੰਡੀ ਦਾ ਜ਼ਿਕਰ ਪਿਛਲੇ ਦਿਨੀ ਕੀਤਾ। ਹੁਣ ਅੱਜ ਟ੍ਰਿਬਿਊਨ
ਤੈਨੂੰ ਮੋਗੇ ਦੀ ਮੰਡੀ ਦੇ ਵਿੱਚ ਆਵਾਂ ਵੇਚ ਮੁੰਡਿਆ।
ਜੀ, ਹੁਣ ਇੱਥੇ ਮੰਡੀ ਵੇਚਣ ਦੀ ਗੱਲ ਆ ਗਈ ਸੀ।
ਅਰੇ ਹੁਣ ਮੰਡੀ ਵੇਚ ਦਿੱਤੀ ਹੈ।
ਹੂੰ।
ਮੁੰਡਾ ਤਾਂ ਛੱਡੋ, ਮੁੰਡਾ ਤੇ ਬਚ ਗਿਆ, ਮੰਡੀ ਵੇਚਤੀ।
ਮੰਡੀ ਵੇਚ ਦਿੱਤੀ। ਪਰ ਅੱਜ ਟ੍ਰਿਬਿਊਨ ਦੇ ਹਵਾਲੇ ਨਾਲ ਖਬਰ ਹੋਰ ਆ ਰਹੀ ਹੈ ਕਿ ਪਟਿਆਲਾ, ਲੁਧਿਆਣਾ ਜਿਹੜੀ ਉੱਥੇ ਕੋਈ ਜ਼ਮੀਨਾਂ ਖਾਲੀ ਪਈਆਂ ਨੇ, ਉਹਦਾ ਵੀ ਸਰਵੇ ਹੋ ਰਿਹਾ ਬਈ।
ਲੁਧਿਆਣੇ ਵਾਲੀ ਤਾਂ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਉੱਥੇ PSPCL ਦੀ ਜਾਇਦਾਦ ਪਈ ਹੈ।
ਜੀ। ਹੂੰ।
ਠੀਕ ਹੈ, ਅੱਜ ਕੋਸ਼ਿਸ਼ ਮੈਂ ਕਰੂੰਗਾ ਕਿ ਉਹਦਾ ਨਕਸ਼ਾ ਲੱਭ ਕੇ ਨਾ ਕਿ ਕਿੱਥੇ ਪਈ ਆ। ਪ੍ਰਾਈਮ ਲੋਕੇਸ਼ਨ ਤੇ ਲੈਂਡ ਹੈ, ਯੂਨੀਵਰਸਿਟੀ ਦੇ ਨਾਲ, ਜੋ ਮੈਂ ਤੁਹਾਨੂੰ ਦੱਸਿਆ ਸੀ ਜਿੱਥੇ ਜਿੱਥੇ ਜੀ।
ਜੀ, ਉਹ ਪ੍ਰਾਈਮ ਵਾਲੀ ਵੇਖਦੇ ਆ, ਫਿਰ ਉਹੀ ਜ਼ਿਆਦਾ ਕੋਸਟਲੀ ਹੁੰਦੀ ਹੈ ਗੱਲ।
ਅਰੇ ਸਰ, ਜੇ ਵੇਖਣਾ ਹੀ ਤੇ ਕੋਈ ਚੱਜ ਦਾ ਵੇਖੋ ਨਾ, ਐਵੇਂ।
ਹੂੰ। ਸੁਪਨੇ ਲੈਣੇ ਤੇ ਬਦਾਮਾਂ ਦੇ ਲਓ, ਹੈ ਉਹੀ ਗੱਲ ਹੈ।
ਆ ਬਿਲਕੁਲ ਜੀ, ਬਿਲਕੁਲ। ਨਾਲੇ ਉੱਥੇ ਇਹਨਾਂ ਚੀਜ਼ਾਂ ਦੇ ਮਾਂਦਰੀ ਬੈਠੇ ਨੇ ਨਾ ਅਰੋੜਾ ਸਾਹਿਬ, ਉੱਥੇ ਮਾਹਰ ਨੇ।
ਜੀ ਜੀ। ਹੂੰ।
ਕਿੱਦਾਂ ਉਹਨਾਂ ਨੇ ਜ਼ਮੀਨ ਦਾ ਟੁਕੜਾ ਇੱਕ ਬੈਨੀਫੀਸ਼ੀਅਰੀ ਦੇ ਤੌਰ ਤੇ ਲੈ ਕੇ ਤੇ ਕਿੱਦਾਂ ਡਿਵੈਲਪਰ ਦੇ ਤੌਰ ਤੇ ਐਡਾ ਵੱਡਾ ਵਿਕਾਸ ਕਰ ਦਿੱਤਾ।
ਹੂੰ।
ਹੋਰ ਬਦਲਾਅ ਨੂੰ ਪੂਛ ਲੱਗੀ ਹੁੰਦੀ ਆ।
ਜੀ।
ਆਈ ਤੇ ਬਦਲਾਅ ਹੁੰਦਾ ਤੁਹਾਡੇ ਮੁਕੱਦਰਾਂ ਚ ਆ ਜਾਂਦਾ। ਸਰ, ਇਹ ਬਦਲਾਅ ਇਦਾਂ ਦਾ ਹੀ ਆ। ਇਹਦੇ ਚ ਵੇਖੋ ਸਿਸਟਮ ਕੀ ਹੈ। ਪਹਿਲਾਂ ਮਹਿਕਮੇ ਨੂੰ ਦਿੱਤਾ ਜਾਂਦਾ ਸੀ, ਹੁਣ ਮਹਿਕਮੇ ਤੋਂ ਲਿਆ ਜਾਂਦਾ। ਅੱਜ ਤੁਸੀਂ ਵੇਖੋ ਮੇਰੇ ਪੇਜ ਤੇ ਜਾ ਕੇ ਮੈਂ ਪਾਇਆ ਕਿ ਉੱਥੇ ਜਾ ਕੇ ਉਹ ਕਹਿ ਰਹੇ ਨੇ ਕਿ ਪਠਾਨਕੋਟ ਦੇ ਵਿੱਚ ਆਫੀਸ਼ੀਅਲੀ ਲੈਟਰ ਜਾਰੀ ਹੋ ਗਿਆ ਕਿ ਫਲਾਣੇ ਰੈਂਕ ਵਾਲਾ ਡਾਕਟਰ ਇੰਨਾ ਦੇਵੇ, ਇੰਨਾ ਦੇਵੇ ਹੜ੍ਹ ਇਮਦਾਦ ਵਾਸਤੇ।
ਹੂੰ।
ਪਾਇਆ ਹੋਇਆ ਜੀ ਮੈਂ।
ਵੀ ਇੱਥੇ ਇਹ ਸ਼ਰਧਾ ਵਾਲਾ ਕੰਮ ਤੇ ਖਤਮ ਹੋ ਗਿਆ ਵੀ ਇੱਥੇ ਤੇ ਹੁਣ ਪੱਕੀ ਪਰਚੀ ਲੱਗ ਗਈ, ਇੰਨੀ ਕੱਟੀ ਜਾਣੀ ਹੈ।
ਅੰਮ੍ਰਿਤਸਰ ਵਰਬਲੀ ਚੱਲੀ ਜਾਂਦਾ। ਆ ਸ਼ਰਧਾ ਦਾ ਤਾਂ ਹੁਣ ਹਾਲ ਹੀ ਨਾ ਪੁੱਛੋ ਜੀ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਇਹ ਜੋਰੀ ਮੰਗੇ ਦਾਨ ਵੇ ਲਾਲੋ ਵਾਲਾ ਹਿਸਾਬ ਹੋ ਗਿਆ ਜੀ।
ਜੀ।
ਤੇ ਮੈਂ ਤੁਹਾਨੂੰ ਦਾਨ ਬਾਰੇ ਕਿਹਾ ਸੀਗਾ ਕਿ ਦਾਨ ਮਨ ਮੰਨੇ ਦਾ ਹੁੰਦਾ ਹੈ।
ਹੂੰ। ਜੀ।
ਜਬਰੀ ਤੁਸੀਂ ਕਿਸੇ ਤੋਂ ਇਦਾਂ ਦੀ ਉਗਰਾਈ ਕਰੋਗੇ ਤੇ ਬਈ ਗਲਤ ਗੱਲ ਆ।
ਜੀ ਜੀ।
ਇਹ ਤੇ ਜਬਰੀ ਵਸੂਲੀ ਭਾਈ ਵਾਲਾ ਕੰਮ ਹੋ ਗਿਆ ਜੀ। ਤਾਂ ਖੈਰ ਇਹ ਅਜੀਬ ਹੈ ਗਵਰਨੈਂਸ ਮਾਡਲ, ਤੇ ਆਪਾਂ ਅਜੀਬ ਗਵਰਨੈਂਸ ਮਾਡਲ ਹੀ ਚਾਹੁੰਦੇ ਸਨ ਕਿ ਬਦਲਾਅ ਵਾਲਾ ਮਾਡਲ ਆਵੇ।
ਹੂੰ। ਜੀ।
ਤਾਂ ਹੁਣ ਵਧੀਆ ਕਿ ਪੈਸਾ ਪਿਆ ਹੁੰਦਾ ਮਹਿਕਮੇ ਕੋਲ, ਕਹਿੰਦੇ ਜੀ ਵਾਪਸ ਦੇ ਦਿਓ।
ਹੂੰ।
ਹੁਣ ਨਵੇਂ ਅਸਾਸੇ ਪੈਦਾ ਕਰਨ ਦੀ ਥਾਂ ਤੇ ਕਹਿੰਦੇ ਜਿਹੜੇ ਪੁਰਾਣੇ ਉਹ ਵੇਚ ਦਿਓ।
ਹੂੰ।
ਤੇ ਵੇਚਣ ਵਾਸਤੇ ਕੀ ਹੈ ਤੁਹਾਡੇ ਕੋਲ? ਹੁਣ ਵੇਚਣ ਵਾਸਤੇ ਇਹ ਤਾਂ ਹੈ ਨਹੀਂ ਕਿ ਤੁਹਾਡੇ ਕੋਲ ਬਈ 56 57 ਟਨ ਸੋਨਾ ਪਿਆ ਸਰਕਾਰ ਕੋਲੇ, ਵੇਚ ਦਿਓ, ਭਾਅ ਚੰਗਾ ਹੈ।
ਜੀ ਜੀ।
ਕੀ ਆ? ਜਾਇਦਾਦਾਂ ਤੁਹਾਡੇ ਕੋਲ ਵੇਖੀਆਂ।
ਬਿਲਕੁਲ, ਉੱਥੋਂ ਹੀ ਆ ਸਕਦਾ ਪੈਸਾ।
ਮੈਂ ਤੁਹਾਨੂੰ ਦੱਸਿਆ ਇਹਨਾਂ ਦਾ ਸੀਏ ਬੈਠਾ ਉੱਥੇ, ਨਾਲੇ ਸਾਡੇ ਇੱਥੇ ਦੋ ਤਿੰਨ ਪੰਜਾਬੀ ਲੀਡਰ ਆ ਉਹਦੇ ਜਿਹੜੇ ਚਮਚੇ ਚਾਟੜੇ, ਇਹ ਜਾਂਦੇ ਆ, ਨਾਲੇ ਉੱਥੇ ਤਲਵਿਆਂ ਤੇ ਜੀਭ ਮਾਰ ਆਉਂਦੇ ਆ, ਨਾਲੇ ਉਹਨੂੰ ਦੱਸ ਆਉਂਦੇ ਆ ਇੱਥੋਂ ਕੱਢ ਲਾ।
ਹੂੰ। ਜੀ।
ਉਹ ਪਟਵਾਰੀਆਂ ਵਾਲੀ ਜਿਹੜੀ ਜਿਵੇਂ ਚਾਦਰ ਜੀ ਹੁੰਦੀ ਆ, ਇਸ ਤਰ੍ਹਾਂ ਵਿਛਾ ਕੇ ਦੇਖ ਲੈਂਦਾ।
ਹੂੰ, ਇਹ ਆ ਨਕਸ਼ਾ ਜੇ ਇੱਥੋਂ ਜੇ ਥੋੜ੍ਹਾ ਜਿਹਾ ਆਬਾਦੀ ਘੱਟ ਲੱਗ ਰਹੀ ਹੈ ਇੱਥੇ।
ਹਾਂਜੀ ਹਾਂ ਵੀ ਇੱਥੋਂ ਚੱਕ ਦਿਓ ਕੰਮ।
ਹੂੰ।
ਤੋ ਸਰ ਬਈ ਗੱਲ ਇਹ ਆ ਕਿ ਉਹ PSPCL ਦੀ ਜਾਇਦਾਦ ਪਟਿਆਲੇ, ਉਹ ਇੰਜੀਨੀਅਰਿੰਗ ਐਸੋਸੀਏਸ਼ਨ ਹੈ ਜਿਹੜੀ ਇੰਜੀਨੀਅਰਾਂ ਦੀ, ਉਹ ਕਹਿੰਦੇ ਅਸੀਂ ਨਹੀਂ ਵੇਚਣ ਦਿੰਦੇ ਬਈ।
ਜੀ। ਹੂੰ।
ਫਿਰ ਇੱਧਰ ਪਟਿਆਲੇ ਅੰਨੀ 23 ਨੰਬਰ ਫਾਟਕ ਦੇ ਕੋਲ ਜੀ, ਉੱਥੇ ਵੀ ਰੌਲਾ, ਉੱਥੇ ਵੀ ਕਾਫੀ ਕਹਿੰਦੇ ਜ਼ਮੀਨ ਪਈ ਹੈ 55 ਕਿੱਲੇ ਦੇ ਕਰੀਬ।
ਜੀ। ਹੂੰ।
ਇੱਕ ਕੋਈ ਗਰਾਊਂਡ ਆ PSPCL ਦਾ ਵਾਹਵਾ ਰਕਬੇ 'ਚ, ਕਹਿੰਦੇ ਆਪਾਂ ਕੀ ਐਡਾ ਗਰਾਊਂਡ ਕਰਨਾ, ਛੋਟਾ ਕਰ ਦਿਓ, ਬਾਕੀ ਚੱਕ ਦਿਓ ਯਾਰ।
ਹੂੰ। ਜੀ।
ਮਤਲਬ ਕਿ ਯਾਰ ਇਹ ਪਤਾ ਕੀ ਆ, ਬੇਸਿਕਲੀ ਇਹ ਆ ਕਿ ਹੁਣ 3-4 ਸਾਲ ਤੇ ਤਕਰੀਬਨ ਲੰਘ ਗਿਆ ਜੀ, ਅਖੀਰਲਾ ਸਾਲ ਰਹਿ ਗਿਆ, ਕੋਈ ਜੁਗਤਬੰਦੀ ਇਹਨਾਂ ਦੇ ਕੰਮ ਨਹੀਂ ਕਰ ਰਹੇ, ਮਾਫ ਕਰਨਾ।
ਜੀ। ਹੂੰ।
ਇਹਨਾਂ ਨੇ ਸਿਆਣੇ ਬੰਦੇ ਇਹਨਾਂ ਦੇ ਵਿੱਚ ਹੈਗੇ ਸੀਗੇ, ਮੰਡੀਆਂ ਚੋਂ ਵੀ ਕਮਾਈ ਕਰਕੇ ਦੇ ਸਕਦੇ ਸੀ, ਬਹੁਤ ਕੁਝ ਕਰਕੇ ਦੇ ਸਕਦੇ ਸੀ, ਸਿਆਣੇ ਬੰਦੇ ਸੀ ਜਿਹੜੇ, ਮਤਲਬ ਕਿ ਜਿਨ੍ਹਾਂ ਨੇ ਵੱਖ-ਵੱਖ ਪਾਰਟੀਆਂ 'ਚ ਕੰਮ ਕੀਤਾ ਯਾਰ।
ਜੀ। ਹੂੰ।
ਮੈਂ ਕਦੇ ਤੁਹਾਨੂੰ ਨਾਂ ਲੈ ਕੇ ਵੀ ਦੱਸਾਂਗਾ ਕਿ ਇਹਨਾਂ ਦੇ ਵਿੱਚ ਹੀ ਕਿਹੜੇ ਬੈਠੇ, ਸਭ ਨੂੰ ਬਾਈਪਾਸ ਕਰ ਦਿੱਤਾ ਗਿਆ ਸਭ।
ਜੀ।
ਇਹ ਵਿਦਵਾਨ ਕਿਸਮ ਦੇ ਬੰਦੇ ਜਾਂ ਆਰਥਿਕ ਮਾਹਰ, ਸਭ ਨੂੰ ਦਰਕਿਨਾਰ ਕਰ ਦਿੱਤਾ ਗਿਆ। ਉਹ ਵੀ ਬਸ ਇੱਕ ਪੰਜਾਬੀਆਂ ਦੇ ਵਿੱਚੋਂ ਹੀ ਨਿਕਲ ਜਾਂਦੀ ਆ ਉਹ ਚਾਪਲੂਸ ਮੰਡਲੀ, ਉਹ ਹੀ ਗਾਈਡ ਕਰੀ ਜਾਂਦੀ ਆ, ਉਹ ਅਗਲੇ ਆਪਦਾ ਕੰਮ ਕਰੀ ਜਾਂਦੇ ਆ।
ਹੂੰ। ਜੀ।
ਇਸ ਕਰਕੇ ਉਹਨਾਂ ਦਾ ਹੁਣ ਮੇਰੇ ਖਿਆਲ ਦੇ ਨਾਲ ਦਿਮਾਗ ਇੱਧਰ ਹੀ ਘੁੱਕਦਾ ਪਿਆ ਵੀ ਕਰ ਕਰਾ ਕੇ ਪੈਸੇ ਇਕੱਠੇ ਕਰੋ, ਫਿਰ ਥੋੜ੍ਹੇ ਬਹੁਤੇ ਇਹਨਾਂ ਤੇ ਲਾ ਦਿਓ, ਡਾਇਰੈਕਟ ਬੈਨੀਫਿਟਸ ਕੁਛ ਇਹਨਾਂ ਨੂੰ ਦਿਓ, ਖੁਸ਼ ਕਰ ਲਓ, 30 ਕੁ ਸੀਟਾਂ ਲੈ ਲਓ, 30 ਕੁ ਸੀਟਾਂ ਤੇ ਉਹ ਕੀ ਛੱਡਣ ਡਈਆ ਕੰਮ ਹੋ ਜਾਏਗਾ, 10-20 ਦਾ ਜੁਗਾੜ ਕੋਈ ਹੋ ਗਿਆ ਜਾਂ ਸਾਡਾ ਕਿਸੇ ਨਾਲ ਰਲ ਗਏ, ਭਾਵੇਂ ਇਹਨਾਂ ਦਾ ਕੀ ਹੈ, ਕੱਲ੍ਹ ਭਾਜਪਾ ਨਾਲ ਵੀ ਰਲ ਜਾਣਗੇ, ਇਹ ਮੇਰੀ ਗੱਲ ਹੀ ਸੁੱਟਿਓ ਨਾ,
ਹੂੰ। ਜੀ। ਹੂੰ। ਸੈਟਿੰਗ ਰਹਿਣੀ ਚਾਹੀਦੀ ਬਸ ਕਿਤੇ ਵੀ।
ਉਹਨਾਂ ਦਾ ਕੀ ਆ, ਉਹ ਕੱਲ੍ਹ ਨੂੰ ਭਾਜਪਾ ਨਾਲ ਵੀ ਰਲ ਸਕਦੇ ਆ ਸਭ, ਉਹ ਕਰਕੇ ਕਹਿ ਦੇਣਗੇ ਕਿ ਠੀਕ ਆ ਬਾਈ, ਜਿਹਨੇ ਸਾਡੇ ਨਾਲ ਰਹਿਣਾ ਰਹਿ ਲਓ, ਜਿਹਨੇ ਜਾਣਾ ਜਾਓ।
ਹੂੰ।
ਤਾਂ ਬਹੁਤ ਸਾਰੇ ਬੰਦਿਆਂ ਨੂੰ, ਬੋਲਣ ਵਾਲੇ ਬੰਦਿਆਂ ਨੂੰ ਜਾਂ ਉਹਨਾਂ ਚਿਰ ਇਹਨਾਂ ਨੇ 27 ਤੱਕ ਕਰ ਦੇਣਾ ਖਾਲੀ।
ਜੀ ਮਿੰਟੂ ਜੀ। ਵੀ ਤੁਸੀਂ ਆਪਣਾ ਵੇਖੋ ਆਪੇ ਹੈ, ਸਾਡਾ ਸੈੱਟ ਹੈ ਕੰਮ।
ਹਾਂ, ਮੈਂ ਤਾਂ ਕਿਹਾ ਬਿਹਾਰ, ਮੈਂ ਕਿਹਾ ਬਿਹਾਰ ਚ ਲੈ ਜਾਓ, ਬਾਟੀ ਚੋਖਾ ਉਹ ਤੇ ਖਾ ਆਉਣਗੇ, ਕੁਝ ਬਣਾਉਣੀ ਸਿੱਖ ਲੈਣਗੇ, ਵਿਹਲੇ ਟਾਈਮ 'ਚ ਵਿਚਾਰੇ ਬਣਾ ਕੇ ਜਵਾਕਾਂ ਨੂੰ ਖਵਾ ਦਿਆ ਕਰਨਗੇ, ਹੋਰ ਕੀ।
ਜੀ ਮਿੰਟੂ ਜੀ, ਜੀ ਬਿਲਕੁਲ। ਕੁਝ ਕਮੈਂਟ ਨੇ ਮਿੰਟੂ ਜੀ, ਸ਼ਾਮਲ ਜ਼ਰੂਰ ਕਰ ਲਈਏ ਆਪਾਂ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ PM care ਵਾਲਾ ਹਾਲ ਹੈ ਪੰਜਾਬ ਸਰਕਾਰ ਦੇ ਫੰਡ ਦਾ, ਕਹਿੰਦੇ ਇਹ ਅਸੀਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ। ਗੁਰਮੇਲ ਸਿੰਘ ਜੀ ਕਹਿ ਰਹੇ ਕਿ ਪੰਜਾਬ ਯੂਨੀਵਰਸਿਟੀ ਦੇ ਸਾਹਮਣੇ ਪਈ ਹੈ ਜੀ, ਬਿਲਕੁਲ ਪ੍ਰਾਈਮ ਲੋਕੇਸ਼ਨ ਤੇ ਜ਼ਮੀਨ ਪੰਜਾਬੀ ਯੂਨੀਵਰਸਿਟੀ ਦੇ। ਤੇ ਰਾਜੀਵ ਕੁਮਾਰ ਜੀ ਕਹਿ ਰਹੇ ਕਿ ਹੁਣ ਇਹਨਾਂ
ਨਹੀਂ, ਉੱਥੇ ਪੰਜਾਬੀ ਯੂਨੀਵਰਸਿਟੀ ਨਹੀਂ, ਅੱਛਾ ਇੱਧਰ ਪਟਿਆਲੇ, ਹਾਂਜੀ ਇੱਥੇ ਵੀ ਜ਼ਮੀਨ ਹੋਏਗੀ, ਤੇ ਉੱਥੇ ਲੁਧਿਆਣੇ ਵੀ ਸ਼ਾਇਦ ਯੂਨੀਵਰਸਿਟੀ ਦੇ ਲਾਗੇ ਹੀ ਆ PSPCL ਵਾਲੀ।
ਪਟਿਆਲੇ। ਹੂੰ।
ਹਾਂਜੀ।
ਜੀ, ਰਾਜੀਵ ਕੁਮਾਰ ਜੀ ਕਹਿ ਰਹੇ ਕਿ ਹੁਣ ਇਹਨਾਂ ਵਿਧਾਨ ਸਭਾ ਦਾ ਇੱਕ ਸੈਸ਼ਨ ਅਨੰਦਪੁਰ ਸਾਹਿਬ ਕਰਨਾ, ਕਹਿੰਦੇ ਬੋਰਡ ਲੱਗ ਗਏ ਆ ਜੀ ਕਈ ਜਗ੍ਹਾ ਤੇ।
ਹੂੰ ਹੂੰ ਹੂੰ।
ਤੇ ਇੱਕ ਰਾਜਕੁਮਾਰ ਮਿੱਤਰ ਜੀ ਕਹਿ ਰਹੇ ਨੇ ਕਿ ਅਮਨ ਅਰੋੜਾ ਕਹਿੰਦੇ ਬਹੁਤ ਘੱਟ ਦਿਖਦੇ ਨੇ, ਉਹ ਜੀ ਆਪਣਾ ਇਜਲਾਸ ਦੇ ਵਿੱਚ ਹੀ ਦਿਸੇ ਸੀਗੇ, ਉਸ ਤੋਂ ਬਾਅਦ ਨਹੀਂ ਦਿਸੇ।
ਕੀ ਗੱਲ ਹੋ ਗਈ, ਅੱਜ ਕੱਲ੍ਹ ਦਿਸਦੀ ਨਹੀਂ ਨਾ, ਦਿਸਣ ਵਾਲੀ ਗੱਲ ਰਹੀ, ਇਹ ਕਹਾਣੀ ਹੋਈ ਕਿਸ ਦੀ ਨਹੀਂ, ਇਹ ਤੇ ਨਵੀਂ ਕਹਾਣੀ ਚੱਲ ਰਹੀ।
ਹੂੰ। ਜੀ।
ਇਹ ਤਾਂ ਹੁਣ ਤੁਹਾਨੂੰ ਪਤਾ ਹੈ, ਕਾਰ ਨਹੀਂ ਅਗਲਿਆਂ ਦੀ ਚੱਲਣ ਦਿੱਤੀ ਤੇ ਫਿਰ ਤਾਂ ਨਵੀਂ ਕਹਾਣੀ ਚੱਲ ਰਹੀ।
ਹੂੰ। ਜੀ ਮਿੰਟੂ ਜੀ, ਬਿਲਕੁਲ।
ਦੇਖੋ, ਅਨੰਦਪੁਰ ਸਾਹਿਬ ਦੀ ਤੁਸੀਂ ਗੱਲ ਕੀਤੀ ਆ, ਉੱਥੇ ਵਿਸ਼ੇਸ਼ ਇਜਲਾਸ ਹੋ ਸਕਦਾ ਹੈ, ਉੱਥੇ ਤਿਆਰੀਆਂ, ਕਿਉਂਕਿ ਦੇਖੋ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ 350ਵਾਂ,
ਹੂੰ। ਜੀ ਬਿਲਕੁਲ।
ਸਰਕਾਰ ਨੇ ਉਹਨੂੰ ਆਪਣੇ ਪੱਧਰ ਤੇ ਮਨਾਉਣ ਦਾ ਤਹੱਮਲ ਕੀਤਾ।
ਹੂੰ
ਐਸਜੀਪੀਸੀ ਨੇ ਇਤਰਾਜ਼ ਕੀਤਾ ਸੀ, ਸਮਝੋ ਜਰਾ।
ਜੀ। ਹੂੰ
ਇਹਨਾਂ ਨੇ ਹਵਾਲੇ ਦਿੱਤੇ ਕਿ ਵੇਖੋ ਜੀ, ਇਸ ਤੋਂ ਪਹਿਲਾਂ ਫਲਾਣੀ ਸਰਕਾਰ ਕਰ ਚੁੱਕੀ ਆ, ਫਲਾਣੀ ਸਰਕਾਰ ਕਰ ਚੁੱਕੀ ਆ, ਤਾਂ ਫਿਰ ਅਸੀਂ ਆਪਣੇ ਪੱਧਰ ਤੇ ਭਾਈ ਕਿਉਂ ਨਹੀਂ ਮਨਾ ਸਕਦੇ?
ਹੂੰ
ਤਾਂ ਗੱਲ ਇਹ ਆ ਕਿ ਚਲੋ ਸਰਕਾਰਾਂ ਦੇ ਕੋਲ ਬੜੇ ਇਖਤਿਆਰ ਹੁੰਦੇ ਆ, ਪਰ ਇਹ ਇਹਨੂੰ ਨੈਕਸਟ ਲੈਵਲ ਤੇ ਲਿਜਾਣਾ ਚਾਹੁੰਦੇ ਆ।
ਜੀ।
ਜ਼ੋਰ ਲੱਗਾ ਹੋਇਆ ਖਾਸ ਤੌਰ ਤੇ, ਕਿਉਂਕਿ ਦੇਖੋ ਹੁਣ ਮਾਲਵਿੰਦਰ ਸਿੰਘ ਕੰਗ ਦਾ ਹਲਕਾ ਹੋ ਗਿਆ, ਰੋਪੜ ਤੋਂ ਮਤਲਬ ਮੰਤਰੀ ਹੋ ਗਏ ਹਰਜੋਤ ਬੈਂਸ ਜੀ, ਇਹਨਾਂ ਦਾ ਪੂਰਾ ਜ਼ੋਰ ਲੱਗਿਆ।
ਹੂੰ ਜੀ।
ਕਿਉਂਕਿ ਦੇਖੋ ਜੇ ਮੰਨ ਲਓ ਆਯੋਜਨ ਸਫਲ ਹੋ ਜਾਂਦੇ ਆ ਸਰ, ਲੋਕਲ ਲੀਡਰ ਨੂੰ ਬਹੁਤ ਫਾਇਦਾ ਹੁੰਦਾ ਨਾ ਚੀਜ਼ਾਂ ਦਾ, ਬਹੁਤ ਫਾਇਦਾ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ। ਇਹ ਇੱਕ ਜੇ ਰਾਜਨੀਤੀ ਦੇ ਤੌਰ ਤੇ ਦੇਖੀਏ ਤਾਂ ਮੌਕਾ ਬਹੁਤ ਵੱਡਾ ਹੈ।
ਫਿਰ ਵਿਸ਼ੇਸ਼ ਇਜਲਾਸ ਤੇ ਇੱਕ ਹਿਸਟੋਰੀਕਲ ਇਵੈਂਟ ਬਣ ਜਾਏਗਾ ਨਾ, ਸਮਝਦੇ ਹੋ, ਸਮਰਪਿਤ ਹੋਏਗਾ ਨਾ।
ਜੀ। ਹੂੰ
ਫਿਰ ਮਾਨ ਸਾਹਿਬ ਨੇ ਇੱਕ ਚੀਜ਼ ਹੋਰ ਕੀਤੀ ਕਿ ਉਹ ਚੀਜ਼ ਬਹੁਤ ਵਧੀਆ, ਮੈਂ ਮਾਨ ਸਾਹਿਬ ਦੀ ਉਸ ਚੀਜ਼ ਨੂੰ ਮੈਂ ਫੁੱਲ ਪ੍ਰੇਜ਼ ਦੇਵਾਂਗਾ
ਹੂੰ
ਬਈ ਇਹਨਾਂ ਨੇ ਜਿਹੜੇ ਵੀ ਹੈਗੇ ਆ ਧਾਰਮਿਕ ਮਹਾਂਪੁਰਸ਼ ਕਹਿ ਲਓ ਕਿ ਉਹਨਾਂ ਲੋਕਾਂ ਦੇ ਨਾਲ ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਇੱਕ ਅਪੀਲ ਕੀਤੀ ਕੇਂਦਰ ਸਰਕਾਰ ਨੂੰ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਬਲੀਦਾਨ ਹੈ, ਇਹ ਸ਼ਹਾਦਤ ਹੈ, ਇਹ ਜਿਹੜਾ ਦਿਹਾੜਾ ਹੈ ਇਸ ਨੂੰ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਕਰ ਦਿੱਤਾ ਜਾਵੇ ਨੈਸ਼ਨਲ ਲੈਵਲ ਤੇ।
ਜੀ। ਹੂੰ ਹੂੰ ਬਹੁਤ ਵੱਡੀ ਗੱਲ, ਬਹੁਤ।
ਇਹ ਬਹੁਤ ਵੱਡੀ ਗੱਲ ਹੈ ਕਿਉਂਕਿ